ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਤੁਹਾਡੀ ਮੰਗਾਂ ਦੇ ਸਨਮੁਖ ਸਰਕਾਰ ਵੱਲੋਂ ਸਬ ਕਮੇਟੀ ਦੀ ਮੀਟਿੰਗ ਆਯੋਜਿਤ ਕੀਤੀ ਗਈ ਹੈ 15/4 ਨੂੰ 11 ਵਜੇ ਸੈਕਟਰੀਏਟ ਵਿਖੇ, ਤੇ ਇਹ ਲਿਖਤੀ ਜੀ ਚਿੱਠੀ ਅੱਜ ਅਸੀਂ ਯੂਨੀਅਨ ਨੂੰ ਹੈਂਡਓਵਰ
ਕਿ ਮੀਟਿੰਗਾਂ 'ਚ ਨਾ ਆਉਣਾ ਇਹ ਇੱਕ ਰਿਵਾਜ ਬਣ ਗਿਆ। ਭਗਵੰਤ ਮਾਨ ਸਰਕਾਰ ਜਿਹੜੀ ਆ ਬਿਲਕੁਲ ਜਿਹੜੀ ਆ ਉਹ ਇਸ ਮਸਲੇ ਦੇ ਉੱਤੇ, ਮੁਲਾਜ਼ਮਾਂ ਦੇ ਮਸਲੇ ਦੇ ਉੱਤੇ ਬਿਲਕੁਲ ਚੁੱਪੀ ਸਾਧੀ ਬੈਠੀ ਆ। ਹਾਲਾਤ ਜਿਹੜੇ ਨੇ ਉਹ ਪੈਨਸ਼ਨਰ ਦੇ ਵੀ ਤੇ ਮੁਲਾਜ਼ਮਾਂ ਦੇ ਵੀ ਇਸ ਵੇਲੇ ਜਿਹੜੇ ਆ ਬਹੁਤ ਮਾੜੇ ਆ। ਸਰਕਾਰ ਨੇ ਜਦੋਂ ਇਹ ਪਿੱਛੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਵੋਟਾਂ ਮੰਗੀਆਂ, ਉਦੋਂ ਇਹਨਾਂ ਨੇ ਸਾਰੇ ਵਾਅਦੇ ਕੀਤੇ, ਧਰਨਿਆਂ 'ਚ ਬੈਠ ਕੇ ਵਾਅਦੇ ਕੀਤੇ ਕਿ ਅਸੀਂ ਜਿਹੜਾ ਵਾ ਉਹ ਲੋਕਾਂ ਦੀਆਂ ਜਿਹੜੀਆਂ ਪੱਗਾਂ ਨਹੀਂ ਲੱਥਣ ਦਿਆਂਗੇ, ਅਸੀਂ ਲੋਕਾਂ ਦੀਆਂ ਚੁੰਨੀਆਂ ਨਹੀਂ ਲੱਥਣ ਦਿਆਂਗੇ। ਅੱਜ ਕੋਈ ਦਿਨ ਇਹੋ ਜਿਹਾ ਖਾਲੀ ਹੋਊਗਾ ਜਿਹਦੇ 'ਚ ਜਿਹੜਾ ਵਾ ਇਹਦੇ ਭਾਵੇਂ ਉਹ ਟੀਚਰ ਨੇ, ਭਾਵੇਂ ਉਹ ਆਂਗਣਵਾੜੀ ਵਰਕਰ ਆ, ਭਾਵੇਂ ਕੰਪਿਊਟਰ ਟੀਚਰ ਨੇ, ਲਗਾਤਾਰ ਭਾਵੇਂ ਉਹ ਬਿਜਲੀ ਬੋਰਡ ਦੇ ਨੇ, ਭਾਵੇਂ ਉਹ ਕਿਸੇ ਵੀ ਮਹਿਕਮੇ ਦੇ ਲਾ ਲਓ, ਇਸ ਵੇਲੇ ਜਿਹੜਾ ਵਾ ਉਹ ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਇਹਦਾ ਸਿਆਪਾ ਨਹੀਂ ਹੁੰਦਾ। ਪਰ ਇਹਦੇ ਬਾਵਜੂਦ ਇਹਦਾ ਢੀਠ ਬਣਿਆ ਬੈਠਾ ਕਿ ਜਿਹੜਾ ਵਾ ਉਹ ਕਿਸੇ ਦੀ ਵੀ ਜਿਹੜੀ ਆ ਉਹ ਸੁਣਵਾਈ, ਮੁਲਾਜ਼ਮਾਂ ਨੂੰ ਤੇ ਜਿਹੜਾ ਵਾ ਬਿਲਕੁਲ ਨੁੱਕਰੇ ਲਾਈ ਬੈਠਾ। ਸੋ ਇਸ ਕਰਕੇ ਜਿਹੜਾ ਜਿਸ ਤਰ੍ਹਾਂ ਸਾਥੀ ਨੇ ਜ਼ਿਕਰ ਕੀਤਾ ਕਿ ਜਿਹੜੇ ਆ ਪੈਨਸ਼ਨ ਨੂੰ ਉਡੀਕਦੇ, ਜਿਹੜੇ ਆ ਏਰੀਅਰ ਨੂੰ ਉਡੀਕਦੇ ਸਾਡੇ ਜਿਹੜੇ ਬਹੁਤ ਸਾਰੇ ਸਾਥੀ ਜਿਹੜੇ ਆ ਸਵਰਗ ਸਿਧਾਰ ਗਏ ਨੇ। ਅੱਜ ਜਿਹੜਾ ਜੋ ਹਾਲਾਤ ਨੇ ਉਹਦੇ 'ਚ ਚਾਰ ਚੁਫੇਰੇ ਜਿਹੜੀ ਆ ਉਹ ਮਾਰੋ ਮਾਰੀ ਹੋ ਰਹੀ ਆ। ਕਿਸਾਨ ਜਿਹੜੇ ਆ ਉਹ ਵੱਖ ਪਿੱਟਣ ਡਏ ਨੇ, ਕਿਸਾਨਾਂ ਨੂੰ ਜਿਹੜਾ ਵਾ ਉਹ ਧੂ ਧੂ ਕੇ ਪਾਸੇ ਕੀਤਾ ਜਾ ਰਿਹਾ। ਹੋਰ ਜਿਹੜੇ ਆ ਮੁਲਾਜ਼ਮਾਂ ਦੇ ਨਾਲ ਜਿਹੜਾ ਮਾੜਾ ਵਿਵਹਾਰ ਕੀਤਾ ਜਾ ਰਿਹਾ, ਪੈਨਸ਼ਨਰ ਦੇ ਨਾਲ ਮਾੜਾ ਵਿਵਹਾਰ ਕੀਤਾ ਜਾ ਰਿਹਾ। ਫਰਵਰੀ 15 ਦਾ ਜਿਹੜਾ ਇਹਨਾਂ ਨੇ ਇੱਕ ਬਾਦਲ ਸਰਕਾਰ ਨੇ ਜਿਹੜਾ ਇੱਕ ਸਰਕੂਲਰ ਕੀਤਾ ਸੀਗਾ ਕਿ ਜਿਹੜਾ ਵਾ ਕਾਲਾ, ਜੇ ਉਹਨੂੰ ਕਹੀਏ ਕਾਲਾ ਕਾਨੂੰਨ ਉਹਨੇ ਕੀਤਾ ਸੀਗਾ ਕਿ ਜਿਹੜੇ ਵੀ ਮੁਲਾਜ਼ਮ ਜਿਹੜੇ ਆ ਨਵੇਂ ਭਰਤੀ 15 ਤੋਂ ਰੱਖੇ ਆ, ਉਹਨਾਂ ਨੂੰ ਜਿਹੜਾ 3 ਸਾਲ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਉਹ ਬੇਸਿਕ ਪੇ ਦਿਆਂਗੇ, ਉਹਨਾਂ ਨੂੰ ਜਿਹੜੀ ਬਣਦੀ ਬੇਸਿਕ ਪੇ ਦਿਆਂਗੇ। ਉਹ ਵੀ ਇਹਨੇ ਵਾਅਦਾ ਕੀਤਾ ਸੀ ਵੀ ਮੈਂ ਇਹਨੂੰ ਜਿਹੜਾ ਵਾਪਸ ਕਰਕੇ ਜਿਹੜਾ ਵਾ ਉਹਨਾਂ ਦੀ ਜਿੰਨੇ ਮੁਲਾਜ਼ਮ ਜਿੰਨੇ ਵੀ 15 ਤੋਂ ਭਰਤੀ ਹੋਏ ਆ, ਉਹਨਾਂ ਦੀਆਂ ਜਿਹੜੀਆਂ ਬਣਦੀਆਂ ਪੂਰੀਆਂ ਤਨਖਾਹਾਂ ਅਸੀਂ ਜਿਹੜੀਆਂ ਉਹ ਦਿਆਂਗੇ। ਉਹ ਵੀ ਜਿਹੜਾ ਵਾ ਵਿੱਚ ਵਿਚਾਲੇ ਉਹ ਮਤਲਬ ਬਿਲਕੁਲ ਹੀ ਨਹੀਂ। ਪੁਰਾਣੀ ਪੈਨਸ਼ਨ ਨੂੰ ਜਿਹੜਾ ਵਾ ਲਗਾਤਾਰ ਜਿਹੜੇ ਆ ਮੁਲਾਜ਼ਮ ਤੇ ਪੈਨਸ਼ਨਰ ਲਗਾਤਾਰ ਇਸ ਗੱਲ ਦੇ ਉੱਤੇ ਕਰ ਰਹੇ ਨੇ। ਆਪਣੀਆਂ ਜਿਹੜੀਆਂ ਪੈਨਸ਼ਨਾਂ, ਆਪਣੀਆਂ ਜਿਹੜੀਆਂ DA, ਆਪਣੇ ਜਿਹੜੇ ਭੱਤੇ, ਉਹ ਲਗਾਤਾਰ ਜਿਹੜੇ ਆ ਉਹਨਾਂ 'ਚ ਵਾਧੇ ਹੋ ਰਹੇ ਆ। ਕਾਰਾਂ ਜਿਹੜੀਆਂ ਨੇ ਵੱਧ ਤੋਂ ਵੱਧ, ਵਧੀਆ ਤੋਂ ਵਧੀਆ ਕਾਰਾਂ ਆਪ ਖਰੀਦੀਆਂ ਜਾ ਰਹੀਆਂ ਨੇ। ਲੁੱਟ ਜਿਹੜੀ ਆ ਇਹ ਸਰਕਾਰ ਨੇ ਜਿਹੜੀ ਆ ਪਾਈ ਆ, ਜਿੱਥੇ ਮੁਲਾਜ਼ਮਾਂ ਦੀ ਗੱਲ ਆਉਂਦੀ ਆ ਜਾਂ ਪੈਨਸ਼ਨਰਾਂ ਦੀ ਗੱਲ ਆਉਂਦੀ ਆ, ਉੱਥੇ ਜਿਹੜੀ ਆ ਬਿਲਕੁਲ ਚੁੱਪੀ ਸਾਧੀ ਆ। ਇਸ ਕਰਕੇ ਅਸੀਂ ਜਿਹੜੀ ਆ ਮੰਗ ਕਰਦੇ ਆ ਭਗਵੰਤ ਮਾਨ ਤੋਂ ਕਿ ਜਿਹੜਾ ਵਾ ਮੁਲਾਜ਼ਮਾਂ ਦੇ ਮਸਲੇ ਫੌਰੀ ਤੌਰ ਦੇ ਉੱਤੇ ਹੱਲ ਕੀਤੇ ਜਾਣ, ਨਹੀਂ ਤੇ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਭੁਗਤਾਨ ਜਿਹੜਾ ਜ਼ਰੂਰ ਉਹਨੂੰ ਕਰਨਾ ਪਊਗਾ। ਇਹ ਜਿਹੜੀ ਆ ਮੁਲਾਜ਼ਮਾਂ ਦੇ ਜਿਹੜੇ ਆ ਉਹ ਅੱਜ ਰੋਸ ਆ, ਪੈਨਸ਼ਨਰਾਂ ਦੇ ਵਿੱਚ ਰੋਸ ਆ। 2.8 ਦਾ ਜਿਹੜਾ ਸਿਫਾਰਸ਼ਾਂ ਨੇ ਪੇ ਕਮਿਸ਼ਨ ਦੀਆਂ, ਉਹਨਾਂ ਨੂੰ ਵੀ ਜਿਹੜਾ ਲਾਗੂ ਨਹੀਂ ਕੀਤਾ ਗਿਆ। ਉਹ ਵੀ 2.42 ਦੇ ਉੱਤੇ ਜਿਹੜਾ ਵਾ ਉਹ ਇਸ ਵੇਲੇ ਜਿਹੜਾ ਦਿੱਤਾ ਗਿਆ। ਲਗਾਤਾਰ ਜਿਹੜੇ ਪੈਨਸ਼ਨਰ ਜਿਹੜੇ ਆ ਮੰਗ ਕਰਦੇ ਆ ਕਿ ਲਗਾਤਾਰ ਜਿਹੜੇ ਸਾਡੇ ਮਸਲੇ ਨੇ ਉਹਨਾਂ ਨੂੰ ਫੌਰੀ ਤੌਰ ਤੇ ਹੱਲ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਹਨੂੰ ਜਿਹੜਾ ਵਾ ਪਤਾ ਲੱਗੂ ਕਿ ਕਿਸ ਤਰ੍ਹਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਆ ਵਧੀਕੀ ਕੀਤੀ ਜਾਂਦੀ ਆ। ਸੋ ਸਾਥੀਓ, ਆਪਾਂ ਤਗੜੇ ਹੋ ਕੇ ਇਹ ਜਿਹੜੇ ਸੰਘਰਸ਼ ਨੇ ਇਹਨਾਂ ਦੇ ਵਿੱਚ ਪੂਰੇ ਤਰ੍ਹਾਂ ਲਾਮਬੰਦ ਹੋਈਏ, ਏਕਤਾ ਨੂੰ ਬਰਕਰਾਰ ਕਰੀਏ, ਜਿਹੜੀ ਆ ਵੱਡੇ ਪੱਧਰ ਦੇ ਉੱਤੇ ਏਕਤਾ ਕਰਕੇ ਤੇ ਇਹ ਜਿਹੜਾ ਵਾ ਇਹਦਾ ਆਪਾਂ ਜਿਹੜਾ ਲੜਾਈ ਆ ਉਹਨੂੰ ਆਪਾਂ ਜਿਹੜੀ ਆ ਜਾਰੀ ਰੱਖਾਂਗੇ। ਇਹ ਢੀਠ ਢੀਠ ਸਰਕਾਰਾਂ ਬੜੀਆਂ ਬੜੀਆਂ ਆਉਂਦੀਆਂ ਰਹੀਆਂ, ਬੜੇ ਬੜੇ ਜਾਂਦੇ ਰਹੇ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਲੱਭੇਗਾ। ਸੋ ਸਾਥੀਓ, ਧੰਨਵਾਦ। ਇਸ ਕਰਕੇ ਮੈਂ ਦੋ ਨਾਰੇ ਲਾਉਂਗਾ, ਆਪਾਂ ਜਿਹੜਾ ਵਾ ਉਹ ਤਗੜੇ ਹੋ ਕੇ ਜਿਹੜੇ ਨਾਰੇ ਲਾਈਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾ, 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 15, 15 ਅਪ੍ਰੈਲ ਦੀ, 15 ਜੀ, 15।